ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਕੋਰੇ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਇੱਕ ਹੀਫਰ ਆ ਜੀ, ਬਹੁਤ ਸੋਹਣੀ ਜਰਸੀ ਵੱਛੀ, ਇੱਕ ਤੋਕੜ ਵੈੜ ਆ ਜੀ, ਤਿੰਨ ਗੱਬਣ ਵੈੜਾਂ ਨੇ ਤੇ ਇੱਕ ਨੀਲੀ ਰਾਵੀ ਦਾ ਤੋਹਫਾ ਲੈ ਕੇ ਆਇਆ ਤੁਹਾਡੇ ਵਾਸਤੇ। ਸੂਇਆ ਸਵਾਇਆ ਨਾਗਾ, ਜਿੰਨੀ ਚੰਗੀ ਆਪ ਆ ਉਦੋਂ ਕਿਤੇ 100 ਗੁਣਾ ਚੰਗੀ ਮਗਰ ਬੱਚਾ ਕੱਟੀ ਮਿਲ ਜਾਣੀ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ। ਜੇ ਕੋਈ ਸੂਇਆ ਸਵਾਇਆ ਨਾਗਾ ਤਾਂ ਆਪਦਾ ਵੀਰੇ ਚੋਕੇ ਲੈ ਜਿਓ, ਜੇ ਗੱਭਣ ਨਾਗਾ ਤਾਂ ਆਪਦੇ ਥਣ ਪਾਸ ਕਰਕੇ ਜ਼ਰੂਰ ਲੈ ਜਿਓ ਜੀ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਗੁਰਜੰਟ ਸਿੰਘ ਜੀ, ਪਿੰਡ ਕੋਰੇਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ।
ਮੋਬਾਈਲ ਨੰਬਰ ਜੀ?
7884434737।
ਠੀਕ ਆ ਵੀਰੇ, ਅੱਜ ਕਿੰਨੇ ਨਾਗ ਆ ਜੀ ਟੋਟਲ ਆਪਣੇ ਕੋਲ?
ਅੱਜ ਆਪਣੇ ਕੋਲੇ ਹੈਗੇ ਆ 6 ਨਾਗਾ।
ਛੇ। ਠੀਕ ਹੈ ਜੀ।
ਹਾਂਜੀ।
ਕਿੱਧਰੋਂ ਸ਼ੁਰੂ ਕਰਨਾ ਜੀ?
ਜਿੱਧਰੋਂ ਮਰਜ਼ੀ ਕਰੋ, ਅੰਦਰੋਂ ਬੱਚੇ ਤੋਂ ਕਰਨਾ ਬੱਚੇ ਤੋਂ।
ਮੱਝ ਤੋਂ ਹੀ ਕਰਦੇ ਆ ਸ਼ੁਰੂ ਜੀ।
ਚਲੋ ਮੱਝ ਤੋਂ ਕਰ ਲਓ ਜੀ।
ਮੱਝ, ਕਿਉਂਕਿ ਮੱਝ ਵੀਰੇ ਮੱਥੇ ਵੀ ਘੱਟ ਹੀ ਲੱਗਦੀ ਆ, ਮੱਝਾਂ ਹੈ ਵੀ ਕਿੰਨੀਆਂ ਕਾ ਤੇ ਤੋਹਫਾ ਹੀ ਆ ਨੀਲੀ ਰਾਵੀ ਦਾ।
ਹਾਂਜੀ, ਇਹ ਤਾਂ ਗੱਲ ਹੈਗੀ ਹੈ ਜੀ।
ਜਿਹੜੇ ਵੀਰ ਪਾਰਖੂ ਹੋਣਗੇ ਉਹਨਾਂ ਨੂੰ ਦੱਸਣ ਦੀ ਲੋੜ ਨਹੀਂ।
ਸਾਰੀਆਂ ਨਿਸ਼ਾਨੀਆਂ ਪੂਰੀਆਂ ਜੀ, ਇਹ ਨਹੀਂ ਗੱਲ ਹੈਗੀ।
ਠੀਕ ਹੈ ਜੀ। ਸੂਆ ਕਿੰਨਵਾਂ ਜੀ?
ਸੂਆ ਜੀ ਤੀਜਾ ਸੂਈ ਆ।
ਕਦੋਂ ਸੂਈ ਆ?
ਇਹ ਸੂਈ ਰਾਤ ਦੀ ਜੀ।
ਬੱਚਾ ਕੀ ਹੈ ਜੀ?
ਬੱਚਾ ਮਗਰ ਵੱਛੀ ਆ, ਕੱਟੀ।
ਕੱਟੀ ਹੈ ਜੀ।
ਹਾਂਜੀ।
ਠੀਕ ਹੈ ਜੀ। ਹੈਗਾ ਕੋਈ ਸੀਮਨ ਰਿਕਾਰਡ ਉਹਦਾ ਜੀ?
ਹਾਂ ਜੀ, ਚੰਗਾ ਟੀਕਾ ਭਰਾਇਆ ਆਪਾਂ ਚਾਚੇ ਕੋਲ ਤੋਂ ਲਈ ਆ। ਹਾਂ ਹਾਂ ਹਾਂਜੀ ਹਾਂਜੀ।
ਗਵਾਂਢੋਂ ਹੀ ਲਈ ਆ। ਠੀਕ ਹੈ ਜੀ। ਪਿਛਲੇ ਸੂਏ ਦਾ ਕਿੰਨਾ ਦੁੱਧ ਆ ਜੀ?
ਦੁੱਧ ਦੇ ਥੱਲੇ ਪਿਛਲੇ ਸੂਏ ਉਹਨਾਂ ਨੇ 14 ਤੋਂ 15 ਕਿਲੋ ਚੋਇਆ।
ਹੁਣ ਕਿੰਨਾ ਬੌਲਾ ਤਿਆਰ ਆ ਜੀ?
ਬੋਲਾ ਹੁਣ ਮੰਨ ਕੇ ਚੱਲ ਬੱਚੇ ਨੂੰ ਚੁੰਘਾ ਕੇ 4.5 ਕਿਲੋ ਕੱਢਿਆ।
ਡੰਗ ਦਾ 9 ਕਿਲੋ ਹੋ ਗਿਆ ਸਮੇਤ ਬੱਚੇ ਨੂੰ ਚੁੰਘਾ ਕੇ ਤੋਰ ਕੇ ਦਿਖਾ ਦੀ ਵੀਰੇ।
ਹਾਂ, ਡੰਗ ਦਾ 9-10 ਕਿਲੋ ਬੋਲਾ ਹੈਗਾ। ਹਾਂਜੀ।
ਸੂਆ ਦੂਜਾ ਸੂਈ ਆ ਜੀ। ਰੰਗ ਪ੍ਰਿੰਟ ਦੀ ਵੀ ਚੰਗੀ ਆ, ਜਾਤ ਦੀ ਵੀ ਚੰਗੀ ਆ, ਬੱਚਾ ਵੀ ਮਗਰ ਤੁਹਾਨੂੰ ਕੱਟੀ ਮਿਲ ਜਾਣਾ ਜੀ। 9 ਤੋਂ 10 ਕਿਲੋ ਨੈਟ ਬੋਲਾ ਤਿਆਰ ਆ ਜੀ। ਬਾਕੀ ਥਣਾਂ ਦੇ ਸਾਈਜ਼ ਤੁਸੀਂ ਬੈਕ ਸਾਈਡ ਤੋਂ ਚੈੱਕ ਕਰ ਸਕਦੇ। ਬਾਈ ਕਹਿੰਦਾ ਗਵਾਂਢੋਂ ਹੀ ਲਈ ਆ ਤੇ ਉਹਨਾਂ ਨੇ ਦੱਸਿਆ ਕਿ 15 ਕਿਲੋ 14 ਕਿਲੋ ਆਪਣਾ ਚੋਇਆ ਵਾ ਜੀ। ਥਣ ਵੈਸੇ ਹੀ ਬਾਈ ਇਹ ਚੋਣ ਚੂਣ ਚ ਹੀ ਹੋਇਆ ਵਾ ਜੀ?
ਇਹ ਥਾਂ ਸੂਈ ਕਰਕੇ ਮੰਨ ਕੇ ਚੱਲ ਚੋਣ ਦੇ ਵਿੱਚ ਹੀ ਹੋਇਆ ਵਿਆ ਉਹ।
ਠੀਕ ਆ, ਚੋਣ ਚ ਹੋਇਆ ਵਾ।
ਹਾਂ, ਚੋਣ ਬਾਕੀ ਧਾਰਾਂ ਬਰਾਬਰ ਆ।
ਬਾਕੀ ਉਹਦੀ ਜੁੰਮੇ ਉਹ ਵੈਸੇ ਵੀ ਮੱਝ ਹੋ ਜਾਂਦਾ, ਇੱਕ ਦੋ ਧਾਰਾਂ ਰਹਿ ਜਾਣ ਥਣ ਚ।
ਹਾਂਜੀ ਹਾਂਜੀ।
ਇੱਕ ਤਾਜੀ ਸੂਈ ਆਪਾਂ ਖਾਲੀ ਵੀ ਨਹੀਂ ਕੀਤੀ ਪ੍ਰੋਪਰ, ਉਹਦੇ ਕਾਰਨ ਦੁੱਧ ਛੱਡਿਆ ਵੱਧ ਘੱਟ ਜਾਂਦਾ ਜੀ।
ਖਾਲੀ ਵੀ ਨਹੀਂ ਕੀਤੀ। ਹਾਂਜੀ ਹਾਂਜੀ। ਬਾਕੀ ਮੈਂ ਅੱਜ ਤੜਕੇ ਪੁੱਛਿਆ ਸੀਗਾ, ਉਹ ਕਹਿੰਦੇ ਮੰਨ ਕੇ ਚੱਲ ਆਹ ਇੱਕ ਦੋ ਦਿਨ ਹੀ ਆ ਤੇ ਭਲੂਣ ਜੀ ਉਹ ਲੈ ਗਈ, ਥਾਂ ਚਾਰੇ ਯਾਰ ਇੱਕੋ ਜੇ।
ਠੀਕ ਆ ਜੀ। ਆ ਇੱਕੋ ਜਿਹੇ ਹੋ ਜਾਣ।
ਹਾਂ ਹਾਂਜੀ ਹਾਂਜੀ
ਬਾਕੀ ਜਦੋਂ ਪ੍ਰੋਪਰ ਖਾਲੀ ਹੋ ਗਈ ਵੀਰੇ, ਉਦੋਂ ਬਾਅਦ ਹੀ ਲੇਵਾ ਸਵਾਰਨਾ ਮੱਝ ਨੇ, ਕਿਉਂਕਿ ਪਹਿਲਾਂ ਤਾਂ ਤੁਹਾਨੂੰ ਪਤਾ ਬਈ ਆਪਾਂ ਵੀ ਤਰਦਾ ਤਰਦਾ ਜੇ ਕੱਢਦੇ ਹੁੰਨੇ ਆ।
ਹਾਂਜੀ ਹਾਂਜੀ। ਹੁਣ ਵੀ ਮੰਨ ਕੇ ਚੱਲ ਚਾਰੇ ਥਾਂ ਧਾਰਾਂ ਬਰਾਬਰ ਆ, ਇਹ ਧਾਰਾਂ ਦੀ ਗਾਰੰਟੀ ਹੋਊਗੀ ਬਰਾਬਰ ਦੀ।
ਭਾਰ ਪਿੱਛੇ ਦੀ ਗਾਰੰਟੀ ਹੈ ਜੀ।
ਹਾਂਜੀ, ਭਾਰ ਪਿੱਛੇ ਦੀ ਗਾਰੰਟੀ।
ਜਮਾ ਜਾਇਜ਼ ਡਿਮਾਂਡ ਲੈਣ ਦੇਣ ਵਾਲੀ
ਇਹ ਦੇ ਦੇਣਗੇ ਜੀ ਇੱਕ 28 ਦੀ ਕਰ ਦਿਆਂਗੇ ਜੀ।
ਹੋ ਜੂ ਮਾਨਤਾਨ। ਠੀਕ ਹੈ ਜੀ। ਨਗ ਦੋ ਮਿਲਨੇ ਆ ਤੁਹਾਨੂੰ, 1,28,000 ਰੁਪਿਆ ਡਿਮਾਂਡ ਆ ਜੀ। ਬਾਕੀ ਨੰਬਰ ਸਕਰੀਨ ਤੇ ਚੱਲੂਗਾ। 2 ਨੰਬਰ ਬਾਈ ਜਰਸੀ, ਸੂਆ ਕਿੰਨਾ ਜੀ ਇਹਦਾ?
ਇਹਦਾ ਜੀ ਦੂਜਾ ਸੂਆ।
ਸਮਾਂ ਕਿੰਨਾ ਲੈਂਦੀ ਆ ਜੀ?
ਸਮਾਂ ਜੀ ਇਹ 10 ਦਿਨ।
ਡੇਟ ਮੁਤਾਬਕ
ਹਾਂ, ਡੇਟ ਮੁਤਾਬਕ 10 ਦਿਨ ਆ।
12 11 ਵੀ ਵੱਧ ਵੀ ਲੈ ਸਕਦੀ ਡੰਗ ਦਿਹਾੜੀ ਉੱਤੇ।
ਵੱਧ ਵੀ ਲੈ ਸਕਦੀ ਆ ਦੋ।
ਹਾਂਜੀ
ਠੀਕ ਹੈ ਜੀ। ਤੇ ਆ ਵੈਸੇ ਹੀ ਆ ਟੈਮਕਣੇ ਜਿਹੇ ਜਿਹੜੇ ਮਗਰ ਜੀ, ਕਿੰਨਾ ਕੁ ਪਾਜੂ ਕਰਮ ਵਾਲੀ ਜੀ?
ਹਾਂ, ਇਹ ਵੈਸੇ ਆ ਜੀ, ਇਹਨਾਂ ਦਾ ਕੋਈ ਚੱਕਰ ਨਹੀਂ ਗਾ ਨਾ। ਇਹ 'ਚ ਦੁੱਧ ਪਿਛਲੇ ਸੂਏ ਦਾ ਰਿਕਾਰਡ ਹੈ 16 17 ਦਾ, ਖੁੱਲਾ ਵੀ ਪਾਜੂ ਇਹਨਾਂ ਦਾ।
ਪਾਜੂ ਐਕਤੀਅਰ ਹੋਊ ਵੀ ਮੱਝਾਂ ਵਰਗਾ।
ਹਾਂ, ਮੱਝਾਂ ਵਰਗਾ ਉਹ। ਹਾਂਜੀ
ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਦੂਜਾ ਸੂਣਾ ਜੀ, ਡੇਟ ਮੁਤਾਬਕ ਦਿਨ 10 ਪਏ ਆ ਜੀ, ਇੱਕ ਅੱਧਾ ਦਿਨ ਵੱਧ ਵੀ ਲਿਜਾ ਸਕਦੀ ਆ ਜਾਂ ਪਹਿਲਾਂ ਵੀ ਸੂ ਸਕਦੀ ਆ। ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ, ਜਿੰਨੀ ਤੁਸੀਂ ਸੇਵਾ ਕਰ ਲਓਗੇ ਓਨਾ ਦੁੱਧ ਪਾ ਲਓਗੇ ਜੀ। ਬਾਕੀ ਚੰਗੀ ਆ ਵੀਰੇ ਜਰਸੀ, ਜਾਤ ਬਰੀਡ ਦੀ, ਵਜਨ ਦੀ, ਚਮਕ ਦਮਕ ਵਾਲੀ ਆ, ਥਣਾਂ ਦੀ ਗਰੰਟੀ ਆ ਜੀ।
ਹਾਂ, ਥਣਾਂ ਦੀ ਗਾਰੰਟੀ, ਬਾਕੀ ਅਗਲਾ ਪਾਸ ਕਰ ਲੇ।
ਠੀਕ ਆ ਵੀਰੇ। ਕੱਚੀ ਕੱਚੀ ਅੱਜ ਮਿਲ ਵੀ ਤੁਹਾਨੂੰ ਭਾਅ 'ਚ ਹੀ ਜਾਣੀ ਆ, ਛੋਟਾ ਜਿਹਾ ਭਾਅ ਇਹਦਾ ਜੀ।
ਇਹ ਦੇ ਦਿਆਂਗੇ 47,000 ਦੀ ਜੀ, ਕਰ ਦਿਆਂਗੇ ਮਾਨਤਾਨ।
ਹੋ ਜੂ ਮਾਨਤਾਨ
ਬਾਕੀ ਅੱਜ ਦੇ ਮੌਕੇ ਦੇ ਵਿੱਚ ਹੀ ਆ ਜੇ ਆਪਾਂ ਸੋਚੀਏ ਤਾਂ, ਕਿਉਂਕਿ ਜਿੱਦੇ ਤਿਆਰ ਹੋ ਗਈ ਉਹਦੇ ਭਾਵੇਂ 55 60 ਦੇ ਖੁੱਲੀ ਆ।
ਬਾਕੀ ਸਹੀ ਗੱਲ ਹੈ ਜੀ। 25-30 ਹਜ਼ਾਰ ਦੀ ਤਾਂ ਖਾਲੀ ਵੱਛੀ ਆਉਂਦੀ ਆ ਅੱਜ ਕੱਲ੍ਹ, ਤੁਹਾਨੂੰ ਵੀ ਪਤਾ ਹੀ ਆ।
ਹਾਂਜੀ ਹਾਂਜੀ
ਤੇ ਇਹ ਤਾਂ ਵਹਿ ਡੰਗ ਆ, ਫਿਰ ਵੀ ਇਹ ਕੀ ਪਤਾ ਬੱਚਾ ਇਹਨੇ ਵੱਛੀ ਦੇ ਦੇਣੀ ਆ। 3 ਨੰਬਰ ਵੀਰੇ, ਸੂਆ ਕਿੰਨਾ ਜੀ?
ਹਾਂਜੀ ਹਾਂਜੀ। ਇਹਦਾ ਦੂਜਾ ਸੂਆ ਇਹਦਾ ਵੀ, ਇਹ ਕਾਪੀ ਮੁਤਾਬਕ ਹੈਗੇ ਆ 8 ਤੋਂ 9 ਦਿਨ ਬਾਕੀ।
ਇਹ ਸਮਾਂ ਕਿੰਨਾ ਕੁ ਲੈਂਦੀ ਆ ਜੀ? 10 ਹੀ ਮੰਨ ਕੇ ਆਵੇ।
ਹਾਂ, 10 ਹੀ ਮੰਨ ਕੇ ਆ ਗਿਆ ਅਗਲਾ।
ਠੀਕ ਆ ਵੀਰੇ। ਕਿੰਨਾ ਕੁ ਪਾਜੂ ਜੀ?
ਦੁੱਧ ਇਹਦੇ ਪਿਛਲੇ ਸੂਏ 14 ਕਿਲੋ ਦਿੱਤਾ।
14 ਕਿਲੋ। ਤੋਰ ਕੇ ਦਿਖਾ ਦੀ ਵੀਰੇ। 14-15 ਕਿਲੋ ਦੁੱਧ ਤਾਂ ਗਾਂ ਵਾਸਤੇ ਕੋਈ ਬਾਹਲਾ ਨਹੀਂ ਹੁੰਦਾ, ਤੁਹਾਨੂੰ ਵੀ ਪਤਾ।
ਇਹਨਾਂ ਦਾ ਨਾਰਮਲੀ ਹੈ ਜੀ, ਬਾਕੀ ਸੇਵਾ ਦੇ ਨਾਲ ਕੋਈ ਵੱਧ ਵੀ ਲੈ ਸਕਦਾ।
ਬਾਕੀ ਸੇਵਾ ਤੇ ਇਹ ਕੀ ਪਤਾ ਅਗਲੇ ਨੇ 20 ਚੋ ਲੈਣਾ, ਤੇ ਜੇ ਸੇਵਾ ਨਾ ਹੋਊ ਤਾਂ ਇਹਨੇ ਪਾਈਆ ਵੀ ਨਹੀਂ ਦੇਣਾ ਵੀਰੇ।
ਹਾਂ, ਇਹਦਾ ਗੱਲ ਹਾਂ,
ਬਾਕੀ ਜਿਹੜੀ ਮੇਨ ਗੱਲ ਹੁੰਦੀ ਆ ਗੱਭਣ ਪਸ਼ੂ ਦੀ, ਥਣਾਂ ਦੀ, ਭਲਾ ਬਾਈ ਕਹਿੰਦਾ ਮੇਰੇ ਘਰੇ ਪਾਸ ਕਰਕੇ ਲੈ ਜਾਓ, ਆਪਾਂ ਪਾਸ ਕਰਕੇ ਲਿਆਂਦੀ ਆ,
ਜੇ ਕੋਈ ਆਨਲਾਈਨ ਵੀ ਮੰਗਾਉਂਦਾ ਜੀ ਕੋਈ ਗੱਲ ਨਹੀਂ, ਬਾਕੀ ਉਸੇ ਉਤਰਦੇ ਅਨੁਸਾਰ ਗੱਡੀ ਤੋਂ ਕਿਹਾ ਦੇ ਥਣ ਪਾਸ ਕਰ ਲੈ।
ਗੱਡੀ ਦੇ ਵਿੱਚ ਥਣ ਪਾਸ ਕਰ ਲੈ।
ਹਾਂ, ਜੇ ਥਣਾਂ ਦੀ ਪਾਸ ਹੋ ਗਈ ਲਾ ਲੈ, ਉਹਦੀ ਰੱਖ ਲੈ, ਨਹੀਂ ਤਾਂ ਗੱਡੀ ਦੇ ਵਾਪਸ ਚੜਾ ਦੇਵੇ, ਕਿਉਂਕਿ ਆਪਾਂ ਵੀ ਭਰਾ ਕੇ ਲੈ ਕੇ, ਆਪਾਂ ਵੀ ਪੈਸੇ ਲਾ ਕੇ ਲਿਆਂਦੀ ਆ।
ਨਹੀਂ ਇਹ ਵੀ ਗੱਲ ਬਾਈ, ਉਹ ਫਰੀ ਤਾਂ ਬਾਈ ਕਿਹੜਾ ਦਿੰਦਾ, ਸਹੀ ਗੱਲ।
ਹਾਂ ਹਾਂ, ਆਪਾਂ ਵੀ
ਆਪਾਂ ਜੇ ਇੱਕ ਗਲਤ ਦੇ ਦਾਂਗੇ, ਦੋ ਦੇ ਦਾਂਗੇ, ਕਿੰਨੀਆਂ ਕੁ ਦੇਈ ਚੱਲਾਂਗੇ, ਫਿਰ ਤਾਂ ਆਪਣਾ ਕੰਮ ਹੀ ਰੁਕ ਜੂ।
ਹਾਂਜੀ ਹਾਂਜੀ ਕੰਮ ਹੀ। ਹਾਂ, ਬਾਕੀ ਆਪਾਂ ਕਹੋਗੇ ਤਸੱਲੀ ਨਾਲ ਪਾਸ ਕਰਕੇ ਲਿਆਈਦਾ ਪਸ਼ੂ, ਆਏ ਨਹੀਂ ਜੇ ਮਾੜਾ ਜਿਹਾ ਡੋਟ ਲੱਗੇ ਛੱਡ ਦੇਈਦਾ।
ਠੀਕ ਹੈ ਨਾ? ਠੀਕ ਹੈ, ਇਹ ਵੀ ਗੱਲ, ਇਹ ਤਾਂ ਗੱਲ ਸਹੀ ਹੈ ਜੀ।
ਹਾਂਜੀ,
ਆਪਾਂ ਨਫਾ ਲੈਣਾ ਤੇ ਐਵੇਂ ਆਪਾਂ ਗਲਤ ਕਿਸੇ ਨੂੰ ਕਾਹਨੂੰ ਦੇਣਾਗਾ ਕੋਈ ਮਾਲ। ਬਾਈ ਕਹਿੰਦਾ ਗੱਡੀ ਚੋਂ ਉੱਤਰਦੀ ਪਾਸ ਕਰ ਲਿਓ, ਇੰਨੀ ਜ਼ਿੰਮੇਵਾਰੀ ਆ ਬਾਈ, ਗਲਤ ਨਹੀਂ ਹੁੰਦੀ। ਜੇ ਗਲਤ ਹੋਈ ਤਾਂ ਭਲਾ ਉਵੇਂ ਹੀ ਮੋੜ ਦਿਓ, ਮੈਂ ਬੈਠਾ। ਬਾਈ ਕਹਿੰਦਾ ਬੇਫਿਕਰ ਹੋ ਜਾਓ। 3 ਨੰਬਰ ਵੀਰੇ, ਜੋੜਾ ਲੈ ਜੇ।
ਇਹਦਾ 46,000 ਹੈ ਜੀ। ਜੋੜਾ ਲੈ ਲੈ, ਕੋਈ ਗੱਲ ਨਹੀਂ, ਕਰਦੇ ਆਂ ਪੂਰਾ ਵੱਧ ਕਰਦੇ ਆਂ।
ਠੀਕ ਆ ਵੀਰੇ। ਤੇ ਅੱਗੇ ਆ ਗਈ ਵੀਰੇ ਵੱਡੀ ਵੈੜ, ਸਿੰਗ ਮਾਰਦੀ ਮੂਰਦੀ ਤਾਂ ਨਹੀਂ ਕੋਈ?
ਵੱਡੀ ਵੈੜ ਵੀ ਦੂਜਾ ਸੂਆ ਹੀ ਸੂੰਦੀ ਹੈ ਜੀ। ਨਾ ਜੀ ਨਾ, ਲੈ ਕੋਈ ਚੱਕਰ ਵਾਲੀ ਗੱਲ ਹੀ ਨਹੀਂ।
ਬਣਾਉਣ ਵਾਲੇ ਸੀ, ਬਣਾ ਦੇਣੇ ਸੀ ਸਿੰਗ, ਫਿਰ ਤਾਂ ਮਾੜੇ ਮਾੜੇ ਰਹਿ ਜਾਣੇ ਸੀਗੇ।
ਆਹੋ, ਜੇ ਬਣਾ ਦਿੰਦੇ ਫਿਰ ਜਾਂ ਥੋੜੇ ਰਹਿ ਜਾਣੇ ਸੀਗੇ। ਹਾਂਜੀ ਹਾਂਜੀ।
ਠੀਕ ਆ। ਸਮਾਂ ਕਿੰਨਾ ਕੁ ਲੈਂਦੀ ਆ?
ਬਾਕੀ ਇਹ ਬਹੁ ਮਾਰਦਾ ਹੋਇਆ ਘੋਨਾ ਹੀ ਮਾੜਾ ਹੁੰਦਾ।
ਉਹ ਫੇਰ ਤਾਂ ਉਹਨੇ ਵੀ ਚੱਕ ਲੱਦ ਕੇ ਮਾਰਨਾ ਬਾਈ।
ਹਾਂਜੀ, ਇਹਦੇ 11 12 ਦਿਨ ਪਏ ਕਾਪੀ ਤੇ।
ਕਿੰਨਾ ਪਾਜੂ ਦੁੱਧ?
ਦੁੱਧ ਦੇ ਜੀ ਪਿਛਲੇ ਸੂਏ ਰਿਕਾਰਡ 18 ਕਿਲੋ ਦਾ, 20 ਵੀ ਦੇ ਸਕਦੀ ਆ।
ਠੀਕ ਆ ਵੀਰੇ। ਬਾਕੀ ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਸੋਹਣੇ ਸਾਈਜ਼ ਦਾ ਥਣ, ਕੱਲਾ ਕੱਲਾ ਨਿਖੜਵਾ ਲੱਗਿਆ।
ਹਾਂ,
ਦਿਨ ਚਲੋ ਭੋਰਾ ਵੱਧ ਵੀ ਹੋ ਸਕਦੇ ਆ, ਘੱਟ ਵੀ ਹੋ ਸਕਦੇ ਆ ਜੀ। ਤੋਰ ਦੀ ਵੀਰੇ।
ਚੰਗੀ ਆ ਵੈੜ ਵੀਰੇ। ਤੇ ਆਹ ਮੈਟ ਨਾਲ ਹੋ ਕੇ ਗਰਮ ਮੈਟ ਨਾਲ ਮਾੜੇ ਜਿਹੇ ਥਣ ਤੇ।
ਹਾਂਜੀ ਹਾਂਜੀ, ਗਿਆ ਮੈਟ ਦੇ ਨਾਲ ਹੀ ਹੋਊ।
ਇਹ ਮੈਂ ਗਰਮੀ 'ਚ ਇਹੀ ਥੋੜੀ ਜਿਹੀ ਆਉਂਦੀ ਹੁੰਦੀ ਹੈ ਕਿਉਂਕਿ ਧੁੱਪੇ ਪਏ ਹੁੰਦੇ ਆ ਮੈਟ ਮੂਟ ਮਾੜੇ ਮੋਟੇ। ਦੁੱਧ ਖੁੱਲਾ ਪਾਊ।
ਖੁੱਲਾ ਪਾਓ ਜੀ, 18 19 ਕੋਲ ਤਾਂ ਖੁੱਲਾ ਆਰਾਮ ਆ।
ਕੱਚੀ ਵੱਡੀ ਵੈੜ ਆ ਬਈ ਇਹ।
ਵੱਡੀ ਵੈੜ ਆ, ਬਾਕੀ ਦੇ ਵੀ ਸਕਦੀ ਆ।
ਦਿਨ ਬਹੁਤ ਪਏ ਆ ਬਈ ਹਜੇ।
ਹਾਂਜੀ,
ਠੰਡੀ ਸੀਲ ਦੀ ਗਾਰੰਟੀ ਆ ਜੀ।
ਠੰਡੀ ਸੀਲ ਦੀ ਗਾਰੰਟੀ ਹੈ ਜੀ।
ਠੀਕ ਆ ਵੀਰੇ, ਇਹਦਾ ਭਾਅ ਜਮਾਂ ਲੈਣ ਦੇਣ ਜੀ ਵਾਲਾ ਕਰ ਧੱਕਾ ਕਰਦੀ ਵਜਨ ਵਾਲੀ ਆ।
ਇਹਦਾ ਮੁੱਲ 62,000 ਹੈ ਜੀ। ਧੱਕਾ ਜਾਨ ਚ ਆ ਨਾ ਫਿਰ, ਜਿਹੜਾ ਪਹੂ ਜਾਨ ਚ ਆ, ਉਹੀ ਧੱਕਾ ਕਰੂਗਾ।
ਠੀਕ ਹੈ, ਜਾਨ ਚਾ ਸਹੀ ਗੱਲ ਆ, ਖਾਊ ਤਾਂ ਹੀ ਕੰਮ ਕਰੂ, ਉਹ ਗੱਲ ਆ।
ਹਾਂਜੀ ਹਾਂਜੀ, ਇਹਦਾ 62,000 ਹੈ ਜੀ।
ਕਿੰਨਾ ਮੁੱਲ ਦੱਸਿਆ ਸੀਗਾ ਜੀ? ਹੋ ਜੂ ਮਾਨਤਾਨ?
ਕਰ ਦਿਆਂਗੇ।
ਜਿੱਦੇ ਤਿਆਰ ਹੋ ਗਈ ਉਹਦੇ ਨਹੀਂ ਮਿਲਣੀ ਇਹ ਭਾਅ, ਉਹਦਾ 80 ਨੂੰ ਜਾਊਗੀ ਉਹਦੇ ਤਾਂ।
ਉਹਦੇ ਤਾਂ ਫਿਰ ਉਹਦੇ ਤਾਂ ਗੱਲ ਉਹਦੇ ਤੇ।
ਅੱਜ ਕੱਚੀ ਕੱਚੀ ਆ, ਜਿਹੜਾ ਲੈ ਗਿਆ ਲੈ ਗਿਆ, ਜੇ ਕੋਈ ਚਲੋ ਵੇਚਣ ਵਾਲਾ ਵੀ ਭਰਾ ਲੈ।
ਹਾਂਜੀ ਹਾਂਜੀ, ਇਹ ਵੀ ਅੱਜ ਹੀ ਆ। ਹਾਂ, ਆਪਾਂ ਨੂੰ ਚੱਲ ਆਏ ਆ ਜੀ, ਚਲੋ ਅੱਜ ਕੱਚੀ ਦੇ ਵਿੱਚ 1000 2000 ਹੁੰਦਾ, ਉਹਦੇ ਚ ਆਪਾਂ ਵੀ ਸਾਂਭਦੇ, ਆਪਾਂ ਨੂੰ ਵੀ ਪਤਾ ਇਹ ਚ ਰੁਪਈਏ ਹੈਗੇ ਆ।
ਸਹੀ ਗੱਲ ਆ ਜੀ,
ਹਾਂ, ਆਖੀਏ ਚੱਲ ਮਾਲ ਤੁਰਿਆ ਹੀ ਗੰਗਾ ਵਗਦੀ ਚੰਗੀ।
ਤੁਰਿਆ ਹੀ ਚੰਗਾ ਹੁੰਦਾ, ਸਹੀ ਗੱਲ ਆ ਜੀ।
ਹਾਂ,
ਅੱਗੇ ਨਗ ਆ ਗਿਆ ਵੀਰੇ 5 ਨੰਬਰ ਸੂਆ,
ਇਹ ਜੀ ਅਗਲਾ ਤੋਕੜ ਮੰਨੇ, ਆਪਾਂ ਨੂੰ ਤਾਂ ਮਹੀਨੇ ਦੀ ਕਹਿ ਕੇ ਦਿੱਤੀ ਆ ਉਹਨਾਂ ਨੇ ਵੀ ਹਾਂ, ਹੁਣ ਉਹ ਅਗਲੇ ਨੇ ਮੰਨਣਾ ਜਿੰਨਾ ਮਰਜ਼ੀ ਮੰਨ ਲੇ।
ਜਿੰਨਾ ਸਮਾਂ ਮਰਜ਼ੀ ਮੰਨ ਲੈ, ਆਪਾਂ ਨਹੀਂ ਕਹਿੰਦੇ ਇਹ ਚ ਕਾਹਦੀ ਜਦਾਈ ਗੀ।
ਹਾਂ, ਨਹੀਂ ਜਦਾਈ ਕਾਹਦੀ ਜੀ, ਆਪਾਂ ਜਿੱਦਾਂ ਕਹਿ ਹੀ ਦਿੱਤੀ। ਅਗਲਾ ਕਹਿੰਦਾ ਮਹੀਨੇ ਤੋਂ 2-4 ਦਿਨ ਘੱਟ ਹੋਣਗੇ, ਅਗਲਾ ਸਵਾ ਮੰਨੇ, ਡੂਢ ਮਹੀਨੇ, ਭਾਵੇਂ ਦੋ ਮੰਨੇ,
ਸਹੀ ਗੱਲ ਹੈ ਜੀ। ਠੀਕ ਹੈ, ਭਲਾ ਸਾਲ ਦੀ ਮੰਨ ਕੇ ਆ ਜੇ। ਦੁੱਧ ਦੁੱਧ ਕਿੰਨਾ ਜੀ?
ਅਗਲੇ ਦੀ ਖੁਸ਼ੀ ਹੈ ਜੀ। ਦੁੱਧ ਇੱਥੇ 10 ਤੋਂ ਬਾਹਰ ਆ, 11 11.5 ਕਿਲੋ, 10 ਦੀ ਗਾਰੰਟੀ ਲੈ ਲੇ ਜੋ ਓਕੇ, ਦੋ ਟਾਈਮ ਕੰਡੇ ਤੇ।
ਜੋਕ ਕੇ ਦੇ ਦਾਂਗੇ। ਥਣਾਂ ਦੀ ਡਨ ਆ ਜੀ।
ਥਣਾਂ ਦੀ ਓਕੇ ਆ।
ਤੋਰ ਦੀ ਵੀਰੇ। ਲਓ ਬਾਈ ਕਹਿੰਦਾ ਇਹ ਵੀ ਗੱਲ ਕੀ ਰਾਈ ਨਵੇੜਤੀ ਆ ਬਈ, ਮਾਲਕਾਂ ਨੇ ਤਾਂ ਮਹੀਨੇ ਤੋਂ ਅੰਦਰ ਦਾ ਸੂਆ ਕਹਿ ਕੇ ਦਿੱਤਾ, ਤੁਸੀਂ ਚਾਹੇ ਸਾਲ ਦੀ ਮੰਨ ਕੇ ਆ ਜਾਓ, ਕਿਉਂਕਿ ਜਦੋਂ ਬੱਚਾ ਹੀ ਹੈ ਨਹੀਂ, ਆਪਾਂ ਵੇਖੀ ਨਹੀਂ ਗੀ, ਆਪਾਂ ਐਵੇਂ ਗਾਰੰਟੀਆਂ ਚੱਕੀ ਜਾਗੇ, ਉਹਦਾ ਫਾਇਦਾ ਕੋਈ ਨਹੀਂ ਹੁੰਦਾ। ਜਿਹੜਾ ਦੁੱਧ ਹੋਊਗਾ ਹੈ 10 ਤੋਂ ਬਾਹਰ ਹੀ, ਤੁਸੀਂ 10 ਮੰਨ ਕੇ ਆ ਜਾਓ ਜੀ। 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੱਥੀਂ ਚਵਾਈ ਵਾਲਾ ਥਣ, ਚਾਰ ਹੀ ਥਣ, ਫੋੜ ਸ਼ੰਖ ਭੂਰਾ ਵੀ ਨਹੀਂ ਜੀ। ਥਣ ਨੇੜੇ ਤੋਂ ਚੈੱਕ ਕਰ ਲਓ, ਗੁਲਾਬੀ ਆ। ਅੱਜ ਹੀ ਮਿਲਣੀ ਆ ਵੱਛੀਆਂ ਨਾਲੋਂ ਵੀ ਤੁਹਾਨੂੰ ਸਸਤੇ ਮੁੱਲ 'ਚ। ਕੀ ਭਾਅ ਜੀ ਇਹਦਾ?
ਇਹਦਾ ਹੀ 33,000।
ਆਫਰ ਹੀ ਆ।
ਹਾਂ, ਆਫਰ ਹੀ ਆ।
10 ਕਿਲੋ ਦੁੱਧ ਬਹੁਤ ਹੁੰਦਾ ਗਾ।
ਬਹੁਤ ਹੁੰਦਾ ਜੀ 10 ਕਿਲੋ।
ਬਾਕੀ ਅੰਗ ਕ੍ਰੋਸ ਆ, ਸੰਘਣਾ ਹੋਊਗਾ।
ਉਹੀ ਗੱਲ ਆ, 20-20 ਹਜ਼ਾਰ ਦਾ 25-25 ਹਜ਼ਾਰ ਦੀਆਂ ਵੱਛੀਆਂ ਵਿਕੀ ਜਾਂਦੇ ਆ।
ਵੱਛੀਆਂ ਵਿਕੀ ਜਾਂਦੀਆਂ ਤੇ ਵੱਛੀ ਇੱਕ ਛੋਟੀ ਜੀ
7 ਮਹੀਨਿਆਂ ਦੀ ਆ ਜੀ ਮੂੰਹੋਂ।
7 ਮਹੀਨਿਆਂ ਦੀ ਆ, ਬੱਚਾ ਹੀ ਆ ਫਿਰ ਤਾਂ ਹਜੇ।
ਹਾਂਜੀ,
ਲਓ ਜੀ, ਓਕੇ ਵੀਰੇ, ਦੁੱਧ ਬੱਚਾ ਹੀ ਆ ਹਜੇ ਤਾਂ, ਛੋਟਾ ਬੱਚਾ।
ਦੁੱਧ ਦਾ ਦੰਦੀਆਂ ਜੀ, ਖੀਰੀ ਆ। ਹਾਂਜੀ,
ਇਹਦਾ ਮਿਲਿਆ ਕੋਈ ਰਿਕਾਰਡ ਰਿਕੂਡ?
ਰਿਕਾਰਡ ਹੀ ਆਪਾਂ ਪੁੱਛਿਆ ਨਹੀਂਗਾ, ਯਾਨੀ ਹੋ ਚੰਗੇ ਸੀਮਨ ਦੀ।
ਠੀਕ ਹੈ, ਝੋਲੀ ਚੈੱਕ ਕਰ ਲਓ, ਕੱਲਾ ਕੱਲਾ ਨਿਖੜਮਾ ਲੱਗਿਆ ਵਾ, ਸਾਂਭਣ ਵਾਲੀ ਚੀਜ਼ ਆ।
ਹਾਂ, ਝੋਲੀ ਚੰਗੀ ਆ, ਬਾਕੀ ਬੋਦੀ। ਹਾਂ,
ਜਿੱਦੇ ਤਿਆਰ ਹੋਊਗੀ ਉਹਦੇ ਧੰਨ ਧੰਨ ਕਰਾਊਗੀ।
ਬੋਦੀ ਵਾਲੀ ਆ, ਬੋਥੀ ਚੰਗੀ ਆ ਇਹਦੀ।
ਜੱਸੀ ਜਰਸੀ ਦੀ ਕੁਆਲਿਟੀ ਬਹੁਤ ਚੰਗੀ ਆ ਜੀ, ਬਾਕੀ ਤੁਹਾਡੇ ਸਾਹਮਣੇ ਆ।
ਹਾਂਜੀ,
ਤੇ ਇਹਦੀ ਡਿਮਾਂਡ ਜੀ?
ਇਹਦੀ ਡਿਮਾਂਡ ਹੈਗੀ 15,000 ਜੀ।
ਹੋ ਜੂ ਮਾਨ ਤਾਨ ਜੀ।
ਕਰਦੇ ਆਂ ਜੀ, ਕਰਦੇ ਆਂ।
15,000 ਰੁਪਿਆ ਇਹਦੀ ਡਿਮਾਂਡ ਆ, ਵਿੱਚੋਂ ਮਾਨ ਤਾਨ ਬਾਈ ਕਹਿੰਦਾ ਕਰ ਦਾਂਗੇ ਜੀ। ਜਿਹਨੂੰ ਨਗ ਕੋਈ ਵੀ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।